ਜੈਕਾਰਾ ਸਖੀ ਸਰਵਰ ਸਰਕਾਰ ਦਾ, ਉਹ ਸਾਚੇ ਦਰਬਾਰ। ਧਰਮ ਉਹ ਪਾਕ ਸ਼ਬਦ, ਪਾਕ ਨਾਮ, ਜਿਸ ਨੂੰ ਬੋਲਦਿਆਂ ਸੁਣਦਿਆਂ ਮਨੁੱਖ ਅੰਦਰ ਪੂਜਾ ਪਾਠ, ਇਬਾਦਤ ਜਾਂ ਕਰਮ ਕਾਂਡ ਕਰਨ ਦੀ ਭਾਵਨਾ ਉਤਪੰਨ ਹੁੰਦੀ ਹੈ। ਸੋ ਦੁਨੀਆ ਸਾਰੀ ਅਲੱਗ-ਅਲੱਗ ਧਰਮਾਂ ਨਾਲ ਜੁੜੀ ਹੋਈ ਹੈ, ਪਰ ਧਰਮ ਦਾ ਜੋ ਅਸਲੀ ਮੂਲ ਮਕਸਦ ਹੈ ਕਿ ਉਸ ਨੂੰ ਮਨੁੱਖ ਜਾਣ ਪਾਇਆ। ਧਰਮ ਦੀ ਜਦੋਂ ਅਸੀਂ ਸ਼ਬਦਿਕ ਅਰਥਾਂ ਵਿੱਚ ਇਸ ਦੀ ਵਿਆਖਿਆ ਸਮਝਦੇ ਹਾਂ ਜਾਂ ਕਰਦੇ ਹਾਂ, ਤੇ ਧਰਮ ਜਿਹੜਾ ਵਾ ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ। ਕਿਸ ਭਾਸ਼ਾ ਦਾ?
ਸੰਸਕ੍ਰਿਤ।
ਔਰ ਜਦੋਂ ਅਸੀਂ ਇਸ ਦੀ ਸ਼ਬਦਿਕ ਵਿਆਖਿਆ ਕਰਦੇ ਹਾਂ, ਯਾਨੀ ਧਰਮ ਸ਼ਬਦ ਦਾ ਅਰਥ ਕੀ ਹੈ, ਤੇ ਉਸ ਨੂੰ ਦਇਆ, ਤਿਆਗ, ਅਹਿੰਸਾ, ਸੱਚ, ਇਸ ਦੀ ਵਿਆਖਿਆ ਹੈ। ਉਦਾਹਰਨ ਦੇ ਤੌਰ ਤੇ ਸੂਰਜ ਹੈ, ਉਹ ਪੂਰੀ ਦੁਨੀਆ ਨੂੰ ਪ੍ਰਕਾਸ਼ ਦਿੰਦਾ ਹੈ। ਮੰਨ ਲਓ ਸੂਰਜ ਦਾ ਜਿਹੜਾ ਅਸਲੀ ਧਰਮ ਹੈ ਉਹ ਪ੍ਰਕਾਸ਼ ਪੈਦਾ ਕਰਨਾ ਹੈ। ਇਸੇ ਤਰੀਕੇ ਨਾਲ ਦੁਨੀਆ ਨੇ ਧਰਮ ਨੂੰ ਪੂਜਾ ਪਾਠ ਨਾਲ ਹੀ ਜੋੜ ਕੇ ਸਮਝ ਲਿਆ, ਪਰ ਗਹਿਰਾਈ ਵਾਲੀ ਗੱਲ ਇਹ ਹੈ ਕਿ ਜਦੋਂ ਅਸੀਂ ਧਰਮ ਦੇ ਜਾਂ ਧਰਮ ਦੇ ਸ਼ਬਦ ਦੀ ਮੂਲ ਵਿਆਖਿਆ ਵਿੱਚ ਜਾਂਦੇ ਹਾਂ, ਅਰਥਾਂ ਵਿੱਚ ਜਾਂਦੇ ਹਾਂ, ਤੇ ਜਿਹੜਾ ਬੰਦਾ ਸੱਚ, ਅਹਿੰਸਾਵਾਦੀ, ਤਿਆਗ ਦੀ ਭਾਵਨਾ, ਦਇਆ ਦੀ ਭਾਵਨਾ ਰੱਖਣ ਵਾਲਾ ਬੰਦਾ, ਉਹੀ ਸੱਚਾ ਧਾਰਮਿਕ ਹੈ। ਬੋਲ ਸਾਚੇ ਦਰਬਾਰ ਕੀ
ਜੈ। ਲੇਕਿਨ।